ਤੁਸੀਂ ਆਏ ਹੋ, ਸਾਡੇ ਸਰਕਾਰਾਂ ਤਾਂ ਨਹੀਂ ਆਈਆਂ, ਘੱਟੋ ਘੱਟ ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਬਿਆਨ ਅਖਬਾਰਾਂ ਦੇ ਆ ਵੀ ਆਹ ਕਰ ਦਾਂਗੇ ਜੀ, ਉਹ ਕਰ ਦਾਂਗੇ, ਬਾਅਦ ਦੇ ਵਿੱਚ ਕਹਿ ਦਿੰਦੇ ਜੀ ਪਾਣੀ ਬੜਾ ਆਇਆ ਸੀ, ਇਸ ਵਾਰ ਪਾਣੀ ਜ਼ਿਆਦਾ ਆ ਗਿਆ ਸੀਗਾ। ਸੋ ਸਰਕਾਰਾਂ ਦਾ ਕੰਮ ਤਾਂ ਤੁਸੀਂ ਸਾਰੇ ਪਾਸੇ ਵੇਖਦੇ ਪਏ ਹੋ ਕਿ ਕੀ ਹੈਗਾ ਕਿ ਉਹਨਾਂ ਨੇ ਡਰੇਨੇਜ ਵਿਭਾਗ ਦੇ ਨਾਲ ਸੰਪਰਕ ਕੀਤਾ। ਡਰੇਨੇਜ ਵਿਭਾਗ ਦਾ ਇਹ ਜਵਾਬ ਸੀ ਕਿ ਇਸ ਵਾਰ ਅਸੀਂ ਨਦੀ ਦੇ ਬਚਾਅ ਵਾਸਤੇ flood ਤੋਂ ਕੋਈ ਟੈਂਡਰ ਨਹੀਂ ਦਿੱਤਾ, ਕੋਈ ਠੇਕਾ ਨਹੀਂ ਦਿੱਤਾ। ਤਾਂ ਪੁੱਛਿਆ ਗਿਆ ਵੀ ਫਿਰ ਤੁਸੀਂ ਕਰ ਕੀ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰ ਦਾ ਪੈਸਾ ਬਚਾਇਆ, ਨੰਬਰ 1। ਨੰਬਰ 2, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਫਿਰ ਜਿਹੜੀਆਂ JCB ਮਸ਼ੀਨਾਂ ਲਾਈਆਂ ਨੇ, ਇਹ ਕਿਹੜੇ ਫੰਡ ਚੋਂ ਲਾਈਆਂ ਨੇ? ਉਹ ਕਹਿੰਦੇ ਇਹ ਅਸੀਂ ਤਾਂ ਜਿਹੜੇ ਸਾਡੇ ਠੇਕੇਦਾਰ ਇੱਧਰ ਉੱਧਰ ਕੰਮ ਕਰਦੇ ਆ, ਉਹਨਾਂ ਕੋਲੋਂ ਵਗਾਰ ਤੇ ਲੈ ਕੇ ਆਏ ਆ, ਕਿਉਂਕਿ ਮੰਤਰੀ ਜੀ ਨੇ ਆਉਣਾ ਸੀ। ਮੇਰੇ ਖਿਲਾਫ ਅਗਰ ਹੁੰਦੇ ਆ ਲੋਕ ਤੇ ਹੋ ਜਾਣ, ਸਰਕਾਰਾਂ ਹੁੰਦੀਆਂ ਤੇ ਹੋ ਜਾਣ, ਲੇਕਿਨ ਮੈਂ ਅੱਜ ਨਹੀਂ ਬੋਲੂੰਗਾ, ਫਿਰ ਕਦੋਂ ਬੋਲੂੰਗਾ? ਮੰਤਰੀ ਸਾਹਿਬ ਦੇ ਜਾਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਨੇ ਮਿੱਟੀ ਵੀ ਪਵਾ ਦਿੱਤੀ ਕਈ ਥਾਵਾਂ ਤੇ, ਥੈਲੇ ਵੀ ਰਖਵਾ ਦਿੱਤੇ। ਹੁਣ 500 ਥੈਲਾ ਸੁੱਟਿਆ ਹੋਇਆ ਨਦੀ ਦੇ ਪੁਲ ਤੇ, 7 ਕਿਲੋਮੀਟਰ ਨਦੀ ਦਾ ਉਹ ਹੈਗਾ, ਜਿੱਥੋਂ ਟੁੱਟੀ ਸੀਗੀ ਉਹ ਬਹੁਤ ਵੱਡਾ ਏਰੀਆ ਹੈਗਾ, ਉੱਥੇ ਮਿੱਟੀ ਪਾ ਕੇ ਤੇ 500 ਥੈਲਾ ਰੱਖ ਕੇ ਕਹਿੰਦੇ ਜੀ ਅਸੀਂ ਬੜੇ ਪ੍ਰਬੰਧ ਕਰ ਦਿੱਤੇ ਆ।
ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਪਿਛਲੇ ਸਾਲ ਪਟਿਆਲਾ ਦੇ ਵਿੱਚ ਅਰਬਨ ਸਟੇਟ ਫੇਜ਼ 2 ਦੇ ਵਿੱਚ ਕਾਫੀ ਭਿਅੰਕਰ ਬਾੜ ਆਈ ਸੀਗੀ, ਜਿਸ ਦੇ ਨਾਲ ਕਾਫੀ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਹੋਈਆਂ ਸੀ। ਪਰ ਉੱਥੇ ਹੀ ਗੱਲ ਕਰੀਏ ਪਿਛਲੇ ਕੁਝ ਦਿਨਾਂ ਦੇ ਵਿੱਚ Grievance Stories ਦੇ ਉੱਤੇ ਤੁਹਾਨੂੰ ਕਈ ਖਬਰਾਂ ਨਸ਼ਰ ਹੁੰਦੀਆਂ ਦਿਖਾਈ ਦਿੱਤੀਆਂ ਹੋਣਗੀਆਂ, ਜਿਸ ਦੇ ਵਿੱਚ ਤੁਹਾਨੂੰ ਵੱਡੀ ਨਦੀ ਬਾਰੇ ਐਕਸਕਲੂਸਿਵ ਖਬਰਾਂ ਮਿਲੀਆਂ ਹੋਣਗੀਆਂ ਕਿ ਕਿਸ ਤਰ੍ਹਾਂ ਜਿਹੜੀ ਗਰਾਊਂਡ ਰਿਐਲਿਟੀ ਬੋਲ ਰਹੀ ਹੈ ਕਿ ਕਿੰਨਾ ਕੁ ਕੰਮਕਾਰ ਹੋ ਰਿਹਾ ਹੈ। ਪਰ ਉਸ ਤੋਂ ਕੁਝ ਦਿਨਾਂ ਦੇ ਬਾਅਦ ਹੀ ਡਾਕਟਰ ਬਲਬੀਰ, ਜੋ ਕਿ ਕੈਬਨਿਟ ਮੰਤਰੀ ਹੈ, ਉਹਨਾਂ ਵੱਲੋਂ ਇੱਕ ਵੀਡੀਓ ਨਸ਼ਰ ਕੀਤੀ ਜਾਂਦੀ ਹੈ, ਜਿਸ ਦੇ ਰਾਹੀਂ ਉਹ ਲੋਕਾਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਤੇ ਇਸ ਵਾਰ ਬਾੜ ਆਉਣ ਦੀ ਜਿਹੜੀ ਸੰਭਾਵਨਾ ਹੈ ਉਹ ਨਹੀਂ ਹੋਣ ਦੇਵਾਂਗੇ ਅਸੀਂ ਪੈਦਾ। ਪਰ ਇੱਕ ਵਾਰ ਤੁਸੀਂ ਉਹ ਵੀਡੀਓ ਵੀ ਜ਼ਰੂਰ ਸਕਰੀਨ ਉੱਤੇ ਸੁਣੋ ਕਿ ਕੀ ਕਹਿਣਾ ਸੀ ਡਾਕਟਰ ਬਲਬੀਰ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਮੇਰੇ ਨਾਲ ਡਿਪਟੀ ਕਮਿਸ਼ਨਰ, ਸਾਰੇ ਐਡਮਿਨਿਸਟ੍ਰੇਸ਼ਨ ਹੈ, ਸਾਰੇ ਮਹਿਕਮਿਆਂ ਦੇ ਬੰਦੇ ਆ ਜੀ, ਡਰੇਨੇਜ ਦੇ, PDA ਦੇ ਔਰ ਸਾਰੇ ਇਰੀਗੇਸ਼ਨ ਵਾਲੇ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਫਲੌਲੀ ਦਾ ਗੁਰਦੁਆਰਾ ਸਾਹਿਬ ਆ ਜੀ, ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰੀ ਜਿਹੜੇ flood ਆਏ ਸੀਗੇ, ਉਹ ਇੱਥੋਂ ਪਾਣੀ ਸਾਰਾ ਗਿਆ ਸੀਗਾ, ਜਿਹੜਾ ਅਰਬਨ ਸਟੇਟ, ਚਨਾਰ ਬਾਗ, ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲੱਡਿੰਗ ਹੋਈ ਸੀ। ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਇਨਕਲੇਵ, ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ, ਇੱਥੋਂ ਸਾਰਾ ਗਿਆ ਸੀ ਪਾਣੀ, ਇਹਦਾ ਅਸੀਂ ਹੁਣ ਬੰਨ੍ਹ ਜਿਹੜਾ ਸਟਰੈਂਥਨ ਕਰਤਾ ਔਰ ਬੋਰੀਆਂ ਭਰ ਕੇ ਅੰਦਰ ਉਹਨੂੰ ਹੋਰ ਵੀ ਜ਼ਿਆਦਾ ਸਟਰੈਂਥਨ ਕੀਤਾ ਜਾ ਰਿਹਾ। ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟਸ ਆ, ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ, ਅਸੀਂ ਇੱਥੇ ਖੜ੍ਹੇ ਹਾਂ। ਹਰ ਬਰਸਾਤ ਵਿੱਚ ਅਸੀਂ ਇੱਥੇ ਖੜਾਂਗੇ, ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਹੈ। ਔਰ ਅਗਲੇ ਸਾਲ ਤੋਂ ਅਸੀਂ ਬਹੁਤ ਵਧੀਆ ਇੱਥੋਂ ਲੈ ਕੇ ਅਸੀਂ ਜਿਹੜੀ ਵੀ ਤੁਹਾਡੀ ਪਟਿਆਲਾ ਕੀ ਰਾਓ ਹੈ, ਉਹਦਾ ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ, ਅਸੀਂ ਛੋਟੇ ਛੋਟੇ ਲੇਕ ਵੀ ਕ੍ਰੀਏਟ ਕਰਾਂਗੇ। ਹੋਰ ਵੀ ਜਿਹੜਾ ਪਾਣੀ ਵਾਸਤੇ ਆ, ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜ੍ਹਾਂ ਦੀ ਮਾਰ ਹੈ, ਉਹ ਤੁਸੀਂ ਸਾਲ ਬਾਅਦ ਨਹੀਂ ਕਹੋਗੇ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਲਈ। ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨਿਵਾਸੀ ਆ, ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਅਸੀਂ ਪੂਰਾ ਬੰਦੋਬਸਤ ਕਰ ਰਹੇ ਹਾਂ ਜੀ। ਸਰਕਾਰ ਪੂਰੀ ਤਰ੍ਹਾਂ ਕਮਿਟਡ ਹੈ ਕਿ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣ ਦੇਣੇ। ਬਾਕੀ ਉੱਪਰ ਸਾਨੂੰ ਰੱਬ ਦਾ ਵੀ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਔਰ ਆਪਾਂ ਬਿਲਕੁਲ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ। मतलब नोइंग वेरी वेल कि मेरे लोग वहाँ साथ कनेक्ट कर देंगे इसको, मतलब क्या दिक्कत है? This is only stretch of imagination. जब बरसात आएगी, इसको खाली कर देंगे, मतलब उससे पहले, एक महीना पहले।
या इसको लो लेवल भी पे भी हम इनलेट दे
है जी? मैं वही कह रहा हूँ ना, उसको 15 चाहिए, ये भी इशू है ना इसमें। लगा दो, उनको भी 5 फुट नीचे रख लो, नहीं तो ये कर लेंगे इसको ना। तो यहाँ से लेके ये 1-1.5 एकड़ ज़मीन है, यहाँ पे लेक बना दो, एक इधर बना दो, मतलब मोटरेबल, एक उधर बना दो, ऐसे घूमे, एक बीच में आइलैंड रखो, तो ये पिकनिक स्पॉट बन जाएगा। वहाँ पे झूले वूले बीच बीच में रख लो और जो भी रखना।
इसका वाटर फ्लो कहाँ से आएगा सर?
नदी से।
उतना पानी आता है इसमें?
बहुत आता है, मतलब जो देखो उसमें आप पाइप डालोगे इसमें।
वो फिर लिफ्ट करना पड़ेगा।
नहीं, लिफ्ट नहीं करना।
ਉੱਥੇ ਹੀ ਜੇਕਰ ਗੱਲ ਕਰੀਏ ਇਸ ਸਾਲ ਕਹਿ ਲਈਏ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਪਹਿਲਾਂ ਵੀ ਅਸੀਂ Grievance Stories ਉੱਤੇ ਇੱਕ ਵੀਡੀਓ ਚਲਾਈ ਸੀਗੀ, ਜਿਸ ਦੇ ਵਿੱਚ ਅਰਬਨ ਅਸਟੇਟ ਦੇ ਵਿੱਚ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਜੇਕਰ ਬਾੜ੍ਹ ਆ ਜਾਂਦੀ ਹੈ। ਉਸ ਉਪਰਾਲੇ ਵਾਸਤੇ ਸਾਡੇ ਨਾਲ ਮੌਜੂਦ ਨੇ ਅਮਰਜੀਤ ਸਿੰਘ ਵੜੈਚ, ਜੋ ਕਿ ਆਲ ਇੰਡੀਆ ਤੋਂ ਡਾਇਰੈਕਟੋਰੇਟ ਰਿਟਾਇਰਡ ਹੋਏ ਨੇ। ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹੇ ਉਪਰਾਲੇ ਉਹਨਾਂ ਨੇ ਇਸ ਵਾਰ ਕੀਤੇ ਹੈ। ਅਮਰਜੀਤ ਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ, ਤੁਸੀਂ ਆਏ ਹੋ। ਸਾਡੇ ਸਰਕਾਰਾਂ ਤਾਂ ਨਹੀਂ ਆਈਆਂ, ਘੱਟੋ ਘੱਟ ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਹੋ।
ਅਮਰਜੀਤ ਜੀ, ਥੋੜਾ ਜਿਹਾ ਇਹ ਦੱਸੋ ਕਿ ਜੋ ਤੁਸੀਂ ਉਪਰਾਲੇ ਕੀਤੇ ਹੈ, ਇਹ ਸ਼ਾਇਦ ਸਾਰੇ ਪਟਿਆਲੇ ਦੇ ਵਿੱਚ ਇਸ ਚੀਜ਼ ਦੀ ਚਰਚਾ ਹੋਈ ਵੀ ਹੈ, ਪਰ ਤੁਹਾਡੇ ਕੋਲ ਕੋਈ ਪ੍ਰੈਸ਼ਰਾਈਜ਼ ਕਰਨ ਲਈ ਕੋਈ ਮੰਤਰੀ ਦਾ ਜਾਂ ਕਿਸੇ ਦਾ ਫੋਨ ਆਇਆ ਹੋਵੇ ਕਿ ਭਾਈ ਇਹ ਵੀਡੀਓ ਡਿਲੀਟ ਕਰ ਦਿਓ, ਨਹੀਂ ਫਿਰ ਤੁਹਾਨੂੰ ਦਿੱਕਤ ਆ ਸਕਦੀ ਹੈ?
ਹਾਂ ਜੀ। ਨਹੀਂ, ਦੇਖੋ, ਹਾਲੇ ਤੱਕ ਤੇ ਕਿਸੇ ਦਾ ਨਹੀਂ ਆਇਆ ਅੱਜ ਤੱਕ। ਇਹ ਜ਼ਰੂਰ ਆ ਕਿ ਲੋਕਾਂ ਦੇ ਫੋਨ ਜ਼ਰੂਰ ਆਏ ਆ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਵੀ ਇਸ ਤਰ੍ਹਾਂ ਬਚ ਜਾਣਗੇ। ਫਿਰ ਉਹਨਾਂ ਨੂੰ ਦੱਸਿਆ ਸੀ ਕਿ ਬਚ ਜਾਣਗੇ, ਕਿਉਂਕਿ ਬੜੇ ਸਟਰੋਂਗ ਅਸੀਂ ਇਹ ਬੈਂਚ ਬਣਾਏ ਹੋਏ ਆ ਜਿਨ੍ਹਾਂ ਦੇ ਉੱਤੇ ਸਮਾਨ ਤੁਸੀਂ ਵੇਖਦੇ ਹੋ ਚੜ੍ਹਾ ਦਿੱਤਾ ਹੋਇਆ, ਜਿੰਨਾ ਮਰਜ਼ੀ ਬਾੜ੍ਹ ਆ ਜਾਵੇ। ਸਰਕਾਰਾਂ ਦੇ ਤਾਂ ਵਿਸ਼ਵਾਸ ਹੀ ਵਿਸ਼ਵਾਸ ਹੈ, ਬਿਆਨ ਅਖਬਾਰਾਂ ਦੇ ਆ ਵੀ ਆਹ ਕਰ ਦਾਂਗੇ ਜੀ, ਉਹ ਕਰ ਦਾਂਗੇ, ਉਹ ਬਾਅਦ ਦੇ ਵਿੱਚ ਕਹਿ ਦਿੰਦੇ ਜੀ ਪਾਣੀ ਬੜਾ ਆਇਆ ਸੀ, ਇਸ ਵਾਰ ਪਾਣੀ ਜ਼ਿਆਦਾ ਆ ਗਿਆ ਸੀਗਾ। ਸੋ ਸਰਕਾਰਾਂ ਦਾ ਕੰਮ ਤਾਂ ਤੁਸੀਂ ਸਾਰੇ ਪਾਸੇ ਵੇਖਦੇ ਪਏ ਹੋ ਕਿ ਕੀ ਹੈਗਾ। ਇਸ ਕਰਕੇ ਅਸੀਂ ਡਰੇ ਹੋਏ ਆ, ਇਸ ਕਰਕੇ ਅਸੀਂ ਇਹ ਸਾਰਾ ਪ੍ਰਬੰਧ ਜਿਹੜਾ ਉਹ ਕੀਤਾ।
ਤੇ ਤੁਹਾਡੇ ਨਾਲ ਦੇ ਗੁਆਂਢੀਆਂ ਨੇ ਵੀ ਕਦੇ ਤੁਹਾਨੂੰ ਪੁੱਛਿਆ ਵੀ ਸਾਨੂੰ ਵੀ ਇਹ ਮਕੈਨਿਕ ਦਾ ਜਾਂ ਇਹ ਜਿਹੜੇ ਬੰਦੇ ਨੇ ਮਿਸਤਰੀ ਦਾ ਨੰਬਰ ਦਿਓ ਵੀ ਅਸੀਂ ਵੀ ਇਹੋ ਜਿਹੇ ਉਪਰਾਲੇ ਕਰ ਲਈਏ ਕੋਈ?
ਸਾਨੂੰ ਕਈਆਂ ਦੇ ਫੋਨ ਆਏ ਆ, ਗੁਆਂਢੀਆਂ ਦੇ ਨਹੀਂ ਹੈਗੇ, ਮੈਂ ਇੱਕ ਤੇ ਸਾਡੇ ਸਿਸਟਰ ਲੱਗਦੇ ਆ, ਉਹਨਾਂ ਨੂੰ ਤਾਂ ਮੈਂ ਬਣਵਾ ਕੇ ਵੀ ਦੇ ਰਿਹਾ, ਅਗਲੇ ਹਫ਼ਤੇ 'ਚ ਆ ਜਾਣੇ ਉਹਨਾਂ ਕੋਲ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ। ਕਈਆਂ ਦੇ ਫੋਨ ਆਏ ਕਿ ਜੀ ਸਾਨੂੰ ਆਹ ਨੰਬਰ ਦਿਓ, ਅਤੇ ਕਈਆਂ ਨੇ ਕਿਹਾ ਜੀ ਸਾਨੂੰ ਡਿਜ਼ਾਇਨ ਭੇਜ ਦਿਓ, ਦੱਸ ਦਿਓ ਕਿਵੇਂ ਹੈ, ਕਿੰਨਾ ਉੱਚਾ ਹੈ, ਕਿੰਨਾ ਬਣਾਇਆ, ਬੇਸ ਕਿੰਨਾ। ਸੋ ਲੋਕਾਂ 'ਤੇ ਇੰਟਰਸਟ ਪੈਦਾ ਹੋਇਆ, ਕਈਆਂ ਨੇ ਕੰਧਾਂ ਕਰ ਲਈਆਂ ਆਪਣੇ ਘਰਾਂ ਦੇ ਬਾਹਰਲੇ ਪਾਸੇ। ਪਾਣੀ ਆਉਣ ਦਾ ਡਰ ਕਿਉਂਕਿ ਇਸ ਵਾਰ ਫੇਰ ਬਣਿਆ ਹੋਇਆ, ਜਿਹੜੇ ਹਿਸਾਬ ਨਾਲ ਪੂਰੇ ਦੇਸ਼ ਦੇ ਵਿੱਚ ਇਸ ਵਾਰ ਮੀਂਹ ਪੈ ਰਿਹਾ। ਅੱਜ ਦੀ ਖਬਰ ਹੈਗੀ ਆ ਕਿ ਨੇਪਾਲ, ਉੱਤਰਾਖੰਡ, ਫਿਰ ਯੂਪੀ, ਇਹਨਾਂ ਦੇ ਵਿੱਚ ਬਹੁਤ ਤਕੜਾ ਮੀਂਹ ਜਿਹੜਾ ਉਹ ਪੈ ਰਿਹਾ ਔਰ 1936 ਦੇ ਰਿਕਾਰਡ ਟੁੱਟ ਗਏ ਹੋਏ ਆ ਦਿੱਲੀ ਦੇ ਵਿੱਚ, ਹਿਮਾਚਲ ਦੇ ਵਿੱਚ ਬੜਾ ਮੀਂਹ ਪੈ ਗਿਆ। ਸੋ ਡਰ ਹੈ ਕਿ ਇਸ ਏਰੀਏ 'ਚ ਵੀ ਮੀਂਹ ਪਏਗਾ, ਭਾਵੇਂ ਥੋੜ੍ਹਾ ਜਿਹਾ ਲੇਟ ਪਵੇ, ਪਰ ਪਊਗਾ ਜ਼ਰੂਰ। ਪਰਮਾਤਮਾ ਕਰੇ ਕਿ ਹੜ੍ਹ ਨਾ ਆਵੇ।
ਤੇ ਸਰ, ਇੱਕ ਵਾਰ ਇਹ ਚੀਜ਼ ਦੇਖਣ ਵਾਲੀ ਗੱਲ ਹੈ ਕਿ ਪਿਛਲੇ ਸਾਲ ਜੋ ਕੁਝ ਹੋਇਆ, ਉਹਦੇ ਨਾਲ ਬੜੇ ਲੋਕੀ ਪਰੇਸ਼ਾਨ ਹੋਏ ਨੇ। ਮੁਆਵਜ਼ੇ ਵਾਸਤੇ ਹਾਲੇ ਤੱਕ ਲੋਕੀ ਮੰਗ ਕਰ ਰਹੇ ਨੇ। ਖਾਸ ਕਰ ਮਾਰ ਪਈ ਹੈ ਜਿਹੜੇ ਉਹ ਗਰੀਬ ਲੋਕਾਂ ਨੂੰ ਪਈ ਹੈ।
ਬਿਲਕੁਲ।
ਜਿਹੜੇ ਮਿਡਲ ਕਲਾਸ ਨੇ ਜਾਂ ਆਪਣੇ ਵਰਗੇ ਥੋੜੇ ਫੈਮਿਲੀ ਦੇ ਹੁੰਦੇ ਨੇ, ਆਪਾਂ ਫਿਰ ਵੀ ਔਖੇ ਸੌਖੇ ਕਰਕੇ ਇੱਕ ਵਾਰ ਦੁਬਾਰਾ ਤੋਂ ਬਣਾ ਸਕਦੇ ਹਾਂ ਇਹ ਚੀਜ਼ਾਂ, ਪਰ ਜਿਨ੍ਹਾਂ ਨੂੰ ਨੁਕਸਾਨ ਜ਼ਿਆਦਾ ਝੇਲਣਾ ਪਿਆ, ਉਹਨਾਂ ਵਾਸਤੇ ਨਾ ਤਾਂ ਸਰਕਾਰਾਂ ਨੇ ਕੁਝ ਕੀਤਾ।
ਗੁਜ਼ਾਰਾ ਹੋ ਜਾਂਦਾ।
ਇਸ ਵਾਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਉਹ ਮਿੱਟੀ ਦੇ ਬੰਨ ਬਣਾਏ ਜਾ ਰਹੇ ਨੇ। ਤੁਹਾਨੂੰ ਲੱਗਦਾ ਉਹ ਖੜ ਜਾਣਗੇ ਜੇ ਕਿਤੇ ਪਾਣੀ ਜ਼ਿਆਦਾ ਆ ਗਿਆ?
ਦੇਖੋ, ਬੰਨ ਤਾਂ ਬਣਨੇ ਮਿੱਟੀ ਦੇ ਹੀ ਆ, ਲੇਕਿਨ ਬਣਨੇ ਕਦੋਂ ਆ, ਗੱਲ ਤਾਂ ਇਹ ਹੈਗੀ ਆ ਕਿ ਪਿਛਲੇ ਸਾਲ ਜੁਲਾਈ 'ਚ ਹੜ੍ਹ ਆਇਆ ਸੀ, ਤਾਂ ਸਰਕਾਰ ਨੇ ਹੁਣ 24 ਦੇ ਵਿੱਚ ਜੂਨ ਵਿੱਚ ਆ ਕੇ ਕੰਮ ਸ਼ੁਰੂ ਕੀਤਾ। ਇੱਕ ਮਹੀਨੇ ਦੇ ਵਿੱਚ ਮਿੱਟੀ ਪਾ ਕੇ ਬਿਠਾਈ ਨਹੀਂ ਜਾ ਸਕਦੀ, ਦੱਬੀ ਨਹੀਂ ਜਾ ਸਕਦੀ। ਇਹੀ ਕੰਮ ਕਿਤੇ ਇਹਨਾਂ ਨੇ ਅਕਤੂਬਰ ਨਵੰਬਰ ਦੇ ਵਿੱਚ ਸ਼ੁਰੂ ਕਰ ਦਿੱਤਾ ਹੁੰਦਾ ਪਿਛਲੇ ਸਾਲ, ਹੌਲਾ ਹੌਲੀ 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 ਕਰਦੇ, ਇਹ ਜਨਵਰੀ 'ਚ ਵੀ ਕਰ ਦਿੰਦੇ ਤੇ ਬਹੁਤ ਕੰਮ ਹੋ ਜਾਣਾ ਸੀਗਾ। ਪਰ ਜੂਨ 'ਚ ਕੀਤਾ, ਹਾਲੇ ਮਿੱਟੀ ਪਾਈ ਹੈ, ਉਹ ਅੱਧੇ ਏਰੀਏ 'ਚ ਪਈ ਹੈ, ਅੱਧੀ 'ਚ ਪਈ ਨਹੀਂ ਹੈਗੀ। ਕਿਤੋਂ ਨਦੀ ਸਾਫ਼ ਕੀਤੀ ਹੈ, ਆਹ ਡਕਾਲਾ ਰੋਡ 'ਤੇ ਜਿੱਥੋਂ ਨਦੀ ਲੰਘਦੀ ਹੈ ਸਾਡੇ ਚਿੜੀਆ ਘਰ ਦੇ ਵਿੱਚ ਦੀ, ਉੱਥੇ ਹਾਲੇ ਵੀ ਬੂਟੀ ਉਸੇ ਤਰ੍ਹਾਂ ਫਸੀ ਹੋਈ ਸੀਗੀ ਜਦੋਂ ਮੈਂ 6 ਤਰੀਕ ਨੂੰ ਖੁਦ ਮੈਂ ਸਾਰੀ ਨਦੀ ਨੂੰ ਟਰੈਵਲ ਕੀਤਾ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਨੁਕਸਾਨ, ਦੇਖੋ ਨੁਕਸਾਨ ਕੋਈ ਵੀ ਨਹੀਂ ਝੱਲ ਸਕਦਾ ਹੁੰਦਾ। ਹਾਂ, ਗਰੀਬ ਆਦਮੀ ਜਿਹੜਾ ਵਿਚਾਰਾ ਦਿਹਾੜੀ ਕਰਦਾ, ਫੜੀ ਲਾਉਂਦਾ, ਰੇਹੜੀ ਲਾਉਂਦਾ, ਮਜ਼ਦੂਰੀ ਦਿਹਾੜੀ ਕਰਦਾ, ਮਿਸਤਰੀ ਦਾ ਕੰਮ ਕਰਦਾ, ਉਹਦਾ ਘਰ ਜਦੋਂ ਬਰਬਾਦ ਹੁੰਦਾ ਤਾਂ ਉਹਦੇ ਲਈ ਅਗਲੇ ਕਈ ਸਾਲ ਉੱਠਣਾ ਬੜਾ ਮੁਸ਼ਕਲ ਹੋ ਜਾਂਦਾ। ਇੱਥੇ ਇੱਕ ਘਰ ਸੀਗਾ, ਉਹਨਾਂ ਦੇ ਤੇ ਵਿਆਹ ਸੀ ਲੜਕੀ ਦਾ ਰੱਖਿਆ ਹੋਇਆ ਔਰ ਸਾਰਾ ਹੀ ਸਮਾਨ ਬਰਬਾਦ ਹੋ ਗਿਆ। ਬਾਅਦ 'ਚ ਪਤਾ ਨਹੀਂ ਕਿਵੇਂ ਵਿਚਾਰਿਆਂ ਨੇ ਵਿਆਹ ਕੀਤਾ, ਮਦਦ ਕਈਆਂ ਨੇ ਕੀਤੀ ਹੋਣੀ ਆ, ਹੋ ਗਿਆ। ਜਿਹੜੇ ਮਿਡਲ ਕਲਾਸ ਫੈਮਿਲੀ ਨੇ, ਅਸੀਂ ਆਪਣੇ ਵਰਗੇ ਲੋਕ ਨੇ, ਆਪਾਂ ਵੀ ਅਫੋਰਡ ਨਹੀਂ ਕਰਦੇ ਕਿ ਅਸੀਂ ਪਿਛਲੇ ਸਾਲ ਸਾਡਾ ਨੁਕਸਾਨ ਹੋ ਗਿਆ ਸੀਗਾ, ਐਤਕੀ ਵਾਰ ਫੇਰ ਹੋ ਜਾਊਗਾ, ਕੋਈ ਗੱਲ ਨਹੀਂ। ਮੇਰਾ 3 ਤੋਂ 4 ਲੱਖ ਦੇ ਵਿੱਚ ਵਿੱਚ ਨੁਕਸਾਨ ਹੋਇਆ, ਜਿਹਦੇ ਵਿੱਚ ਬੈੱਡ, ਉਹਨਾਂ ਦੇ ਵਿੱਚ ਚਾਦਰਾਂ, ਕੱਪੜੇ, ਸਰਦੀਆਂ ਦੇ ਕੱਪੜੇ, ਬੱਚਿਆਂ ਦੇ ਕੱਪੜੇ, ਆਪਣੇ ਕੱਪੜੇ, ਕੋਟ, ਪੈਂਟਾਂ, ਸਾਰਿਆਂ ਨੂੰ ਰੰਗ ਚੜ੍ਹ ਗਿਆ। ਸੋਫੇ ਸਾਡੇ ਸਾਰੇ ਮਿੱਟੀ ਨਾਲ ਭਰ ਗਏ ਔਰ ਮਿੱਟੀ ਜਦੋਂ ਤੱਕ ਧੋਤੀ ਉਦੋਂ ਤੱਕ ਉਹ ਗਲਣੇ ਸ਼ੁਰੂ ਹੋ ਗਏ ਵਿੱਚੋਂ, ਉਹ ਬੋ ਉਹਨਾਂ ਦੇ ਵਿੱਚੋਂ ਮਾਰਦੀ ਸੀਗੀ। ਸੋ ਇਸ ਕਰਕੇ ਇਹ ਹੈ ਕਿ ਵੀ ਹਾਲੇ ਤੱਕ ਸਾਨੂੰ, ਤੁਹਾਡਾ ਸਵਾਲ ਹੈ, ਹਾਲੇ ਤੱਕ ਸਾਨੂੰ ਕੋਈ ਪੁੱਛਣ ਨਹੀਂ ਆਇਆ। ਵੈਸੇ ਸਾਨੂੰ ਲੋੜ ਵੀ ਨਹੀਂ ਕਿ ਸਰਕਾਰ ਸਾਨੂੰ ਪੁੱਛੇ ਆ ਕੇ ਕਿ ਤੁਹਾਨੂੰ ਬਣਾ ਦਈਏ।
ਗਰੀਬਾਂ ਨੂੰ ਦੇਣ ਦੀ ਲੋੜ ਹੈ, ਜਿਹੜੇ ਵਿਚਾਰੇ ਜਿਨ੍ਹਾਂ ਨੂੰ ਸੱਚਮੁੱਚ ਲੋੜ ਹੈ।
ਮਾਫ ਕਰਨਾ, ਤੁਹਾਨੂੰ ਵਿੱਚ ਇੰਟਰਰਪਟ ਕਰ ਰਿਹਾ। ਪਿਛਲੇ ਸਾਲ ਇੱਕ, ਮੈਂ ਪੁਸ਼ਟੀ ਨਹੀਂ ਕਰਦਾ, ਪਰ ਇੱਕ ਅਫਵਾਹ ਉੱਠੀ ਸੀ ਜਾਂ ਕਹਿ ਲਈਏ ਖਬਰ ਆਈ ਸੀ, ਇੱਕ ਬਹੁਤ ਵੱਡਾ ਬਜਟ ਪਾਸ ਕੀਤਾ ਗਿਆ ਸੀਗਾ ਤਕਰੀਬਨ 160 ਕਰੋੜ ਰੁਪਏ ਦਾ ਪਟਿਆਲਾ ਵਾਸਤੇ, ਜਿਸ ਦੇ ਵਿੱਚ ਕਿਸਾਨਾਂ ਨੂੰ, ਹੋਰ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਈ ਸੀਗੀ। ਪਰ ਜਦੋਂ ਗਰਾਊਂਡ ਰਿਐਲਿਟੀ ਤੇ ਗੱਲ ਕੀਤੀ, ਬੜੇ ਲੋਕੀ ਅਜਿਹੇ ਨਿਕਲੇ ਜਿੰਨੇ ਕਹਿੰਦੇ ਵੀ ਨਾ ਤਾਂ ਸਾਨੂੰ ਪੁੱਛਣ ਆਏ ਨੇ, ਕਈ ਕਹਿੰਦੇ ਸਾਡੇ ਏਰੀਆ 'ਚ ਫੰਡ ਹੀ ਨਹੀਂ ਰਿਲੀਜ਼ ਹੋਇਆ। ਐਸਾ ਕਿਆ ਹੋ ਰਿਹਾ ਕਿ ਸਰਕਾਰ ਕਿੱਥੇ ਸਟੈਂਡ ਕਰ ਰਹੀ ਹੈ ਕਿ ਪਾਸ ਤਾਂ ਹੋ ਰਿਹਾ ਬਜਟ, ਪਰ ਉਹ ਦਿਖ ਕਿਉਂ ਨਹੀਂ ਰਿਹਾ ਕਿਸੇ ਨੂੰ ਮਿਲਦਾ ਹੋਇਆ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਗਬਾਣੀ, ਪੰਜਾਬ ਕੇਸਰੀ ਵਗੈਰਾ 'ਚ ਖਬਰ ਛਪੀ ਸੀ ਇੱਕ, ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਰਿਪੋਰਟਰ ਵੱਲੋਂ ਕਿ ਉਹਨਾਂ ਨੇ ਡਰੇਨੇਜ ਵਿਭਾਗ ਦੇ ਨਾਲ ਸੰਪਰਕ ਕੀਤਾ। ਡਰੇਨੇਜ ਵਿਭਾਗ ਦਾ ਇਹ ਜਵਾਬ ਸੀ ਕਿ ਇਸ ਵਾਰ ਅਸੀਂ ਨਦੀ ਦੇ ਬਚਾਅ ਵਾਸਤੇ flood ਤੋਂ ਕੋਈ ਟੈਂਡਰ ਨਹੀਂ ਦਿੱਤਾ, ਕੋਈ ਠੇਕਾ ਨਹੀਂ ਦਿੱਤਾ। ਤਾਂ ਪੁੱਛਿਆ ਗਿਆ ਵੀ ਫਿਰ ਤੁਸੀਂ ਕਰ ਕੀ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰ ਦਾ ਪੈਸਾ ਬਚਾਇਆ, ਨੰਬਰ 1। ਨੰਬਰ 2, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਫਿਰ ਜਿਹੜੀਆਂ JCB ਮਸ਼ੀਨਾਂ ਲਾਈਆਂ ਨੇ, ਇਹ ਕਿਹੜੇ ਫੰਡ ਚੋਂ ਲਾਈਆਂ ਨੇ? ਉਹ ਕਹਿੰਦੇ ਇਹ ਅਸੀਂ ਤਾਂ ਜਿਹੜੇ ਸਾਡੇ ਠੇਕੇਦਾਰ ਇੱਧਰ ਉੱਧਰ ਕੰਮ ਕਰਦੇ ਆ, ਉਹਨਾਂ ਕੋਲੋਂ ਵਗਾਰ ਤੇ ਲੈ ਕੇ ਆਏ ਆ, ਕਿਉਂਕਿ ਮੰਤਰੀ ਜੀ ਨੇ ਆਉਣਾ ਸੀ। ਉਹਨਾਂ ਦੇ ਆਉਣ ਤੋਂ ਪਹਿਲਾਂ ਮੀਟਿੰਗਾਂ ਵੀ, ਮੈਂ ਉਹਨਾਂ ਮੀਟਿੰਗਾਂ ਦੇ ਵਿੱਚ ਖੁਦ ਜਾਂਦਾ ਰਿਹਾ, ਜਿਹਦੇ ਵਿੱਚ ਮੰਤਰੀ ਸਾਹਿਬ ਵੀ ਰਹੇ ਆ, DC ਸਾਹਿਬ ਵੀ ਰਹੇ ਆ, ਸਾਡੇ ਇੱਥੇ ਵੀ ਮੀਟਿੰਗ ਹੋਈ ਆ, ਸੈਕਟਰੀਏਟ ਵੀ ਮੀਟਿੰਗ ਹੋਈ ਆ। ਉੱਥੇ ਵੀ ਹੋਇਆ ਜੀ ਅਸੀਂ ਬਹੁਤ ਕੰਮ ਕਰ ਰਹੇ ਹਾਂ ਜੀ, ਅਸੀਂ ਕਰ ਰਹੇ ਹਾਂ ਜੀ, ਬਹੁਤ ਜਲਦੀ ਅਸੀਂ ਮਸ਼ੀਨਾਂ ਲਾ ਕੇ ਸਫਾਈ ਕਰ ਦਾਂਗੇ। ਮੰਤਰੀ ਸਾਹਿਬ ਦੇ ਜਾਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਨੇ ਮਿੱਟੀ ਵੀ ਪਵਾ ਦਿੱਤੀ ਕਈ ਥਾਵਾਂ ਤੇ, ਥੈਲੇ ਵੀ ਰਖਵਾ ਦਿੱਤੇ। ਹੁਣ 500 ਥੈਲਾ ਸੁੱਟਿਆ ਹੋਇਆ ਨਦੀ ਦੇ ਪੁਲ ਤੇ, 7 ਕਿਲੋਮੀਟਰ ਨਦੀ ਦਾ ਉਹ ਹੈਗਾ, ਜਿੱਥੋਂ ਟੁੱਟੀ ਸੀਗੀ ਉਹ ਬਹੁਤ ਵੱਡਾ ਏਰੀਆ ਹੈਗਾ, ਉੱਥੇ ਮਿੱਟੀ ਪਾ ਕੇ ਤੇ 500 ਥੈਲਾ ਰੱਖ ਕੇ ਕਹਿੰਦੇ ਜੀ ਅਸੀਂ ਬੜੇ ਪ੍ਰਬੰਧ ਕਰ ਦਿੱਤੇ ਆ। ਇਹ ਹੋ ਸਕਦਾ 500 ਥੈਲਾ ਬੰਨ੍ਹ ਨੂੰ ਬਚਾ ਸਕਦਾ? ਫਿਰ ਉਹ ਥਾਂ ਥਾਂ ਤੋਂ ਬਰੀਚ ਹੋਈ ਹੋਈ ਆ ਮਿੱਟੀ, ਜਿੱਥੋਂ ਦੀ ਉਹ ਥੈਲੇ ਲੈ ਕੇ ਗਏ ਟਰਾਲੀ, ਉਹ ਥਾਂ 5-7 ਫੁੱਟ ਜ਼ਿਆਦਾ ਹੋਣਾ, ਉਹ ਚੌੜੇ ਥਾਂ ਤੇ ਜਿਹੜੀ ਆ ਉਹ 6 ਤਰੀਕ ਤੱਕ ਮਿੱਟੀ ਨਹੀਂ ਪਾਈ ਹੋਈ ਸੀਗੀ। ਮੰਤਰੀ ਸਾਹਿਬ ਜਿਹੜੇ ਆ ਬਿਆਨ ਦੇ ਰਹੇ ਆ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਜੀ ਅਸੀਂ ਬਹੁਤ ਕੰਮ ਕਰ ਦਿੱਤਾ। ਮੈਂ ਤੇ ਇਹ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਕਿ ਹਾਲੇ ਵੀ ਮੈਂ ਉਹਨਾਂ ਦੇ ਨਾਲ ਚੱਲਦਾ, ਡਿਪਟੀ ਕਮਿਸ਼ਨਰ ਸਾਹਿਬ ਨੂੰ, ਡਰੇਨੇਜ ਡਿਪਾਰਟਮੈਂਟ ਨੂੰ ਲੈ ਲੈਣ, ਦੌਲਤਪੁਰ ਤੋਂ ਲੈ ਕੇ ਮੇਰੇ ਨਾਲ ਉਹ ਪੈਦਲ ਚੱਲਣ। ਮੈਂ ਖੁਦ ਚੱਲ ਕੇ ਗਿਆ 6 ਤਾਰੀਖ ਨੂੰ ਸਾਰੀ ਨਦੀ ਦੇ ਉੱਤੇ, ਮਤਲਬ ਇੰਨਾ ਬੁਰਾ ਹਾਲ ਹੈ। ਚਿੜੀਆ ਘਰ ਦੇ ਵਿੱਚ ਜਿੱਥੋਂ ਬੀੜ ਦੇ ਵਿੱਚ ਦੀ ਨਦੀ ਲੰਘਦੀ ਹੈ, ਉੱਥੇ ਬੂਟੀ ਫਸੀ ਹੋਈ ਆ, ਅੱਗੇ ਵੀ ਤੇ ਅਗਲੇ ਪਿੱਛੇ ਵੀ ਤੇ ਸਾਰੇ ਪਾਸੇ। ਫਿਰ ਉੱਥੇ ਲੋਕਾਂ ਨੇ ਜਿਹੜਾ ਉਹ ਸਾਡੇ ਸਿਟੀਜ਼ਨ ਸ਼ਹਿਰੀ ਵੀ ਬੜੇ ਅਜੀਬ ਕਿਸਮ ਦੇ ਲੋਕ ਹੈਗੇ ਆ, ਜਾਂ ਜਿਹੜੇ ਲੋਕੀ ਗੰਦ ਇਕੱਠਾ ਕਰਦੇ ਆ, ਉੱਥੇ ਚਾਦਰਾਂ, ਸਿਰਹਾਣੇ ਪੁਰਾਣੇ, ਗੱਦੇ, ਕੁਰਸੀਆਂ, ਪਤਾ ਨਹੀਂ ਕੀ ਕੁਝ ਸੁੱਟਿਆ ਉਹਦੇ ਥੱਲੇ। 30-35 ਗਊਆਂ ਬੈਠੀਆਂ ਵਿਚਾਰੀਆਂ ਉੱਥੇ ਰੈਸਟ ਕਰਦੀਆਂ ਪਈਆਂ ਸੀਗੀਆਂ। ਇਹ ਹਾਲ ਸੀ ਉਹਦਾ। ਮੰਤਰੀ ਜੀ ਨੇ ਫੋਟੋ ਖਿਚਾ ਕੇ ਕਹਿ ਦਿੱਤਾ ਕਿ ਬਹੁਤ ਵਧੀਆ ਕੰਮ ਹੋ ਰਿਹਾ। ਐਤਵਾਰ ਤੱਕ ਕਹਿੰਦੇ, ਮੈਂ ਉਸ ਮੀਟਿੰਗ ਸੀਗਾ ਸੈਕਟਰੀਏਟ ਦੇ ਵਿੱਚ, ਡਿਪਟੀ ਕਮਿਸ਼ਨਰ ਸੀ ਉੱਥੇ ਸੀ, ਬਹੁਤ ਸਾਰੀਆਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਵੀ ਸੀਗੇ। ਮੰਤਰੀ ਸਾਹਿਬ ਕਹਿੰਦੇ ਕਿ ਇਸ ਵਾਰ ਅਸੀਂ ਪ੍ਰਬੰਧ ਕਰ ਲਿਆ, ਇਸ ਵਾਰ ਅਸੀਂ ਹੜ੍ਹ ਨਹੀਂ ਆਉਣ ਦਿਆਂਗੇ। ਸੋ ਮੈਂ ਤੇ ਦੁਆ ਕਰਦਾ ਕਿ ਮੰਤਰੀ ਸਾਹਿਬ ਦੇ ਮੂੰਹ 'ਚ ਘਿਓ ਸ਼ੱਕਰ, ਕਿ ਉਹਨਾਂ ਦੀ ਗੱਲ ਸੱਚੀ ਹੋ ਜਾਵੇ।
ਪਰ ਉਹਨਾਂ ਨੇ ਐਡਾ ਵੱਡਾ ਦਾਅਵਾ ਕਿਹੜੇ ਬੇਸ ਤੇ ਕੀਤਾ ਕਿ ਅਸੀਂ ਹੜ੍ਹ ਨਹੀਂ ਆਉਣ ਦਿਆਂਗੇ, ਜਦੋਂ ਕਿ ਜਿਹੜੀ ਗਰਾਊਂਡ ਰਿਐਲਿਟੀ ਆ ਉੱਥੇ ਉਹ ਇਹ ਆ ਕਿ ਹਾਲੇ ਉੱਥੇ 10, 5, 10% ਵੀ ਕੰਮ ਨਹੀਂ ਹੋਇਆ। ਮਿੱਟੀ ਜੰਮੀ ਪਈ ਹੈ, ਉਹ ਜਿਹੜੀ ਸਾਰੀ ਉਹਦੇ ਵਿੱਚ ਸਿਲਟਿੰਗ ਹੋਈ ਹੈ, ਬੂਟੀ ਜੰਮੀ ਹੋਈ ਹੈ, ਬੰਨੇ ਉਸੇ ਤਰ੍ਹਾਂ ਹੀ ਆ, ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਹਾਂ, ਸਿਰਫ ਜਿਹੜਾ ਉਹ ਮਗਰਮੱਛ ਦੇ ਹੰਝੂਆਂ ਵਾਲੀ ਗੱਲ ਹੈ ਵੀ ਉਹ ਵੀ ਠੀਕ ਹੈ ਜੀ, ਅਸੀਂ ਕੰਮ ਕਰ ਦਿੱਤਾ, ਕੰਮ ਦਾ ਨੱਕ ਨਾਲ ਲਾ ਕੇ ਗੱਲ੍ਹ ਨਾਲ ਲਾਉਣ ਵਾਲੀ ਗੱਲ ਹੈ। ਕਹਿੰਦੇ ਨੇੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਤੇ ਸਾਡੀ ਸਰਕਾਰ ਦਾ ਤਾਂ ਉਹ ਕੰਮ ਹੈ ਕਿ ਜਦੋਂ ਅੱਗ ਲੱਗੇ ਉਦੋਂ ਖੂਹ ਪੁੱਟ ਲਓ।
ਤੇ ਸਰ, ਇੱਕ ਚੀਜ਼ ਦੱਸੋ, ਤੁਸੀਂ ਹੁਣ ਇਲੈਕਸ਼ਨਾਂ ਹੋਈਆਂ ਨੇ ਪਿੱਛੇ ਲੋਕ ਸਭਾ ਦੀਆਂ, ਤੁਹਾਡੇ ਕੋਲ ਕਾਫੀ ਵਰਕਰ ਆਏ ਹੋਣੇ ਵੀ ਸਾਨੂੰ ਵੋਟਾਂ ਪਾਈਓ, ਵੀ ਪ੍ਰਚਾਰ ਕਰਨ ਲਈ ਅਕਸਰ ਹੀ ਆਉਂਦੇ ਨੇ। ਪਰ ਪ੍ਰਚਾਰ ਤੋਂ ਪਹਿਲਾਂ ਨਾ ਤਾਂ ਜਨਤਾ ਦਾ ਸਭ ਨੂੰ ਪਤਾ ਹੈ ਕਿ ਕਿਸੇ ਦਾ ਕੋਈ ਸਾਰ ਨਹੀਂ ਲਿੱਤੀ ਗਈ ਜਦੋਂ ਤੱਕ ਕਹਿੰਦੇ ਸੀ ਆਮ ਘਰਾਂ ਦੇ ਵਿਅਕਤੀ ਨੇ। ਤੇ ਹੁਣ ਜਿਹੜਾ ਮਾਹੌਲ ਚੱਲ ਰਿਹਾ, ਹੁਣ ਵੀ ਕੋਈ ਸਾਰ ਨਹੀਂ ਲਿੱਤੀ ਜਾ ਰਹੀ, ਕਿਉਂਕਿ ਜਦੋਂ ਅਸੀਂ ਤੇਜਬਾਗ ਕਲੋਨੀ ਹੋਰ ਉਹਨਾਂ ਦੇ ਨੇੜੇ ਦੇ ਕਲੋਨੀਆਂ ਦੇ ਵਿੱਚ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਸਾਡੇ ਕੋਲ ਹਾਲੇ ਤੱਕ ਕੋਈ ਨਹੀਂ ਆਇਆ ਤੇ ਉਮੀਦ ਹੈ ਨਹੀਂ ਆਏਗਾ। ਪਿਛਲੀ ਵਾਰ ਵੀ ਕਹਿੰਦੇ ਮੀਡੀਆ ਚੈਨਲਾਂ ਨੂੰ ਕਹਿ ਕੇ ਇਹ ਚੀਜ਼ਾਂ ਦਿਖਾਈਆਂ ਜਾ ਰਹੀਆਂ ਸੀ ਕਿ CISF ਦੇ ਜਵਾਨ ਸਾਨੂੰ ਬਚਾਉਣ ਲਈ ਆ ਰਹੇ ਨੇ, ਪਰ ਕਹਿੰਦੇ ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਪਿੰਡਾਂ ਦੇ ਲੋਕਾਂ ਨੇ ਆਪਦੇ ਟਰੈਕਟਰਾਂ ਉੱਤੇ ਆ ਕੇ ਹੀ ਸਾਡੀ ਮਦਦ ਕੀਤੀ ਹੈ।
ਦੇਖੋ, ਜਿਹੜੀ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਸਾਡੇ ਉਦੋਂ ਸ਼ਖਸੀ ਸਾਨੀ ਸੀਗੀ ਇੱਥੇ ਡਿਪਟੀ ਕਮਿਸ਼ਨਰ। ਦੇਖੋ, ਉਹਨਾਂ ਨੇ ਉਹ ਲਾਸਟ ਮੂਮੈਂਟ ਤੇ ਕੀ ਕਰ ਸਕਦੇ ਆ? ਜਦੋਂ ਪਾਣੀ ਭਰ ਹੀ ਗਿਆ ਉਦੋਂ ਤਾਂ ਤੁਸੀਂ ਇਹ ਆ ਕਿ ਲੋਕਾਂ ਜਿਹੜੇ ਬਾਹਰ ਨਿਕਲਣੇ ਚਾਹੁੰਦੇ ਉਹਨਾਂ ਨੂੰ ਬਾਹਰ ਕੱਢ ਸਕਦੇ ਹੋ, ਕੈਂਪ ਲੱਗੇ ਆ ਉਹਨਾਂ ਨੂੰ ਉੱਥੇ ਚਾਦਰਾਂ ਦੇ ਕੇ ਬਿਠਾ ਸਕਦੇ ਹੋ, ਰੋਟੀ ਖਵਾ ਸਕਦੇ ਹੋ। ਪ੍ਰਸ਼ਾਸਨ ਕੋਲੇ ਇਹੋ ਜਿਹੀਆਂ ਕਿਸ਼ਤੀਆਂ ਨਹੀਂ ਹੈਗੀਆਂ ਜਿਹੜਾ ਕੰਮ ਆਰਮੀ ਨੇ ਕੀਤਾ। ਆਰਮੀ ਨੇ ਪਿਛਲੀ ਵਾਰੀ ਬਹੁਤ ਕੰਮ ਕੀਤਾ। ਸਾਨੂੰ ਸਵੇਰੇ 4:30 ਵਜੇ 10 ਤਰੀਕ ਰਾਤ ਨੂੰ flood ਆਇਆ, ਸ਼ਾਮ ਨੂੰ 11 ਤਰੀਕ ਨੂੰ ਸਵੇਰੇ ਇੱਥੋਂ ਹੀ ਆ ਕੇ ਇੱਥੇ ਜਿੱਥੇ ਆਪਾਂ ਖੜੇ ਹੋਏ ਆ ਇਸ ਵਕਤ, ਇੱਥੇ ਇੰਨਾ ਇੰਨਾ ਪਾਣੀ ਸੀਗਾ, ਲੱਕ ਤੋਂ ਉੱਪਰ ਪਾਣੀ ਸੀਗਾ। ਕਮਰਿਆਂ 'ਚ ਸਾਡੇ ਜਿਹੜਾ ਉਹ 2-2 ਫੁੱਟ ਪਾਣੀ ਸੀ, ਗਲੀ 'ਚ ਜਿਹੜਾ 5.5 5, 6-6 ਫੁੱਟ ਪਾਣੀ ਸੀ। ਆਰਮੀ ਵਾਲੇ ਨੌਜਵਾਨ ਆਏ ਰਾਤ ਨੂੰ 4:30 ਵਜੇ, ਇੱਥੋਂ ਆ ਕੇ ਸਾਨੂੰ ਪਿਛਲੇ ਪਾਸਿਓਂ ਪੌੜੀ ਲਾ ਕੇ ਉਤਾਰ ਕੇ ਲੈ ਕੇ ਗਏ, ਬੜੇ ਸੇਫਲੀ ਲੈ ਕੇ ਗਏ। ਬੜੇ ਟ੍ਰੇਨਡ ਮੁੰਡੇ ਸੀਗੇ ਸਾਰੇ, ਯੰਗ ਮੁੰਡੇ ਸੀਗੇ। ਆਰਮੀ ਨਾ ਆਉਂਦੀ ਤੇ ਬੰਦੇ ਕੱਢੇ ਨਹੀਂ ਸੀ ਜਾਣੇ। ਇਹਨਾਂ ਦੀਆਂ ਕਿਸ਼ਤੀਆਂ ਜਿਹੜੀਆਂ ਹੁੰਦੀਆਂ ਉਹਨਾਂ 'ਚ ਤੇ ਪਾਣੀ ਭਰ ਜਾਂਦਾ ਆ। ਹੁਣ ਇਹਨਾਂ ਨੇ ਇੱਕ ਕਿਸ਼ਤੀ ਲਿਆ ਕੇ ਕਹਿੰਦੇ ਇੱਥੇ ਪੁਲਿਸ ਮਹਿਕਮੇ ਦੇ ਚੌਂਕੀ ਦੇ ਸਾਹਮਣੇ ਜਿਹੜੀ ਰੱਖ ਦਿੱਤੀ ਹੋਈ ਆ, ਤੇ ਜਦੋਂ ਮੀਂਹ ਆਊਗਾ ਬੰਦਾ ਪੁੱਛੇ ਵੀ ਉਹ ਇੱਥੇ ਰਹੂਗੀ? ਉਹ ਤਾਂ ਪਾਣੀ ਚੁੱਕ ਕੇ ਕਿਤੇ ਹੋਰ, ਉਹ ਤਾਂ flood ਏਰੀਆ ਤੋਂ ਬਾਹਰ ਰੱਖਣੀ ਚਾਹੀਦੀ ਹੈ ਇਹਨਾਂ ਨੂੰ, ਹਨਾ। ਸਰਕਾਰੀ ਪ੍ਰਬੰਧ ਇਹੋ ਜਿਹੇ ਹੁੰਦੇ ਆ। ਉਹ ਜਦੋਂ ਕਹਿੰਦੇ ਆ ਜੀ ਇਹ ਜੀ ਫੰਡ ਨਹੀਂ ਮਿਲਿਆ, ਇਹ ਰਿਪੇਅਰ ਨਹੀਂ ਹੋ ਸਕੀ। NGOਜ਼ ਨੇ ਬਹੁਤ ਕੰਮ ਕੀਤਾ ਸ਼ਹਿਰ ਦੇ ਵਿੱਚੋਂ, ਸਾਰੀਆਂ NGOਜ਼ ਆਈਆਂ ਸੀਗੀਆਂ, ਪਿੰਡਾਂ 'ਚੋਂ ਵੀ ਲੋਕ ਆਏ, ਟਰਾਲੀਆਂ ਲੈ ਕੇ ਆਏ, ਇੱਥੇ ਵੰਡ ਕੇ। ਲੁਧਿਆਣੇ ਤੋਂ ਲੋਕੀ ਜੀਪਾਂ ਭਰ ਭਰ ਕੇ ਸਮਾਨ ਇੱਥੇ ਲੈ ਕੇ ਆਏ, ਪਰ ਅਸੀਂ ਕਿਹਾ ਵੀ ਇਸ ਏਰੀਏ 'ਚ ਕੋਈ ਚੀਜ਼ ਦੀ ਲੋੜ ਨਹੀਂ। ਅਸਲੀ ਉਹਨਾਂ ਨੂੰ ਲੋੜ ਹੈ ਜਿਹੜੇ ਵਿਚਾਰੇ ਇਕਨੋਮਿਕਲੀ ਥੋੜ੍ਹੇ ਜਿਹੇ ਵੀਕ ਲੋਕ ਹੈ, ਉਹਨਾਂ ਤੱਕ ਪਹੁੰਚਾਉਣਾ ਚਾਹੀਦਾ, ਔਰ ਉਹ ਪਹੁੰਚਾ ਕੇ ਵੀ ਆਏ ਉਹ।
ਇੱਕ ਆਖਰੀ ਸਵਾਲ ਹੈ ਸਰ, ਪਿਛਲੀ ਵਾਰ ਇਹ ਚੀਜ਼ ਵੀ ਦੇਖਣ ਨੂੰ ਕਈ ਵਾਰ ਮਿਲੀ ਸੀਗੀ ਕਿ ਜਿਹੜੇ ਰਿਸ਼ਤੇਦਾਰ ਕਈ ਵਾਰ ਘਰੇ ਆਉਂਦੇ ਨੇ, ਕਿਉਂਕਿ ਪੰਜਾਬੀਆਂ ਦਾ ਸੁਭਾਅ ਇਹੋ ਜਿਹਾ ਹੈ ਕਿ ਅਕਸਰ ਹੀ ਰਿਸ਼ਤੇਦਾਰ ਆਏ ਰਹਿੰਦੇ ਨੇ, ਉਹ ਵੀ ਫਸ ਗਏ ਸੀਗੇ ਕਿਉਂਕਿ ਜਿਹੜੇ ਮਿਲਣ ਆਉਂਦੇ ਨੇ। ਇਸ ਵਾਰ ਕੀ ਪ੍ਰਬੰਧ ਕੀਤਾ ਇਸ ਵਾਰ?
ਬਿਲਕੁਲ,
ਕਿਉਂਕਿ ਤੁਸੀਂ ਤਾਂ ਬੈੱਡ ਤੇ ਸੋਫੇ ਜਿਹੜੇ ਚੜਾਏ ਹੋਏ ਨੇ ਉੱਤੇ, ਤੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਇਸ ਵਾਰ ਭਾਈ ਪਰਹੇਜ਼ ਹੀ ਕਰਿਓ?
ਅਸੀਂ ਕਹਿ ਦਿੱਤਾ ਉਹਨਾਂ ਨੂੰ ਵੀ ਹੁਣ ਤੁਸੀਂ ਸਾਡੇ ਕੋਲੇ ਜੇ ਆਉਣਾ ਆ ਜਾਓ, ਪਰ ਇਹ ਮੰਨ ਕੇ ਚੱਲੋ ਵੀ ਜੇ ਤੁਹਾਡੇ ਹੁੰਦਿਆਂ flood ਆ ਗਿਆ ਤੇ ਫਿਰ ਤੁਹਾਨੂੰ ਇੱਥੇ ਘਿਰਨਾ ਪੈਣਾ। ਤੇ ਸਾਡੇ ਕੋਲੇ 15-20 ਸਤੰਬਰ ਤੱਕ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਰਹਿਣ ਲਈ ਨਾ ਆਵੇ। ਹਾਂ, ਮਜਬੂਰੀ ਆ, ਜ਼ਰੂਰ ਆਵੇ। ਅਸੀਂ ਕਿਸੇ ਨੇ ਅਸੀਂ ਇਹ ਨਹੀਂ ਕਹਿੰਦੇ ਵੀ ਨਾ ਆਓ। ਜਿੱਥੇ ਅਸੀਂ ਆ ਉੱਥੇ ਉਹ ਪੰਜਾਬੀ 'ਚ ਕਹਾਵਤ ਆ ਨਾ ਵੀ ਚਮਗਿੱਦੜਾਂ ਦੇ ਘਰੇ ਪ੍ਰਾਹੁਣੇ ਚਲੇ ਗਏ। ਪ੍ਰਾਹੁਣਿਆਂ ਨੂੰ ਹੁੰਦਾ ਵੀ ਸਾਨੂੰ ਵਧੀਆ ਥਾਂ ਤੇ ਸਵਾਉਣਗੇ, ਚਮਗਿੱਦੜ ਆਪ ਤੇ ਲਟਕੇ ਹੁੰਦੇ ਆ।
ਜੀ ਜੀ।
ਤੇ ਉਹ ਕਹਿੰਦੇ ਵੀ ਸਾਨੂੰ ਕਿੱਥੇ ਤੁਸੀਂ ਪਾਉਣਾ, ਚਮਗਿੱਦੜ ਕਹਿੰਦੇ ਵੀ ਜਿੱਥੇ ਅਸੀਂ ਲਟਕੇ ਆ ਉੱਥੇ ਤੁਸੀਂ ਲਟਕ ਜਾਓ। ਸੋ ਜਿੱਥੇ ਅਸੀਂ ਪਵਾਂਗੇ ਉੱਥੇ ਉਹਨਾਂ ਨੂੰ ਵੀ ਪਾ ਲਾਂਗੇ। ਮਹਿਮਾਨ ਨਿਵਾਜ਼ੀ ਤੇ ਪੰਜਾਬੀਆਂ ਦੀ ਖਾਸ ਆ, ਭਾਵੇਂ ਅੱਗ ਲੱਗੀ ਹੋਵੇ, ਭਾਵੇਂ flood ਆਇਆ ਹੋਵੇ, ਕੁਛ ਹੋਇਆ ਹੋਵੇ, ਜਿਹੜੇ ਆਉਣਗੇ ਕਦੇ ਜ਼ਰੂਰ ਰਹਿਣ ਸਾਡੇ ਕੋਲੇ। ਪਰ ਇਹ ਆ ਕਿ ਡਰ ਜ਼ਰੂਰ ਬਣਿਆ ਹੋਇਆ ਕਿ ਇਸ ਵਾਰ ਮੀਂਹ ਆਏਗਾ, ਜ਼ਿਆਦਾ ਪਏਗਾ, ਹੜ੍ਹ ਆਉਂਦਾ ਕਿ ਨਹੀਂ ਆਉਂਦਾ, ਪਰ ਉਹ ਕਹਿੰਦੇ ਹੁੰਦੇ ਆ ਵੀ ਪ੍ਰਬੰਧ ਪਹਿਲਾਂ ਕਰ ਲੈਣੇ ਚਾਹੀਦੇ। ਇਸ ਕਰਕੇ ਅਸੀਂ ਪਿਛਲੇ ਡਰ ਤੋਂ 1993 ਦੇ ਵਿੱਚ ਰਾਤ ਨੂੰ flood ਆ ਗਿਆ ਸੀ, ਲੋਕਾਂ ਕੋਲੋਂ ਸਮਾਨ ਵੀ ਨਹੀਂ ਕੱਢਿਆ ਗਿਆ, ਔਰ ਲੋਕਾਂ ਦੇ ਘਰਾਂ ਦੇ ਅੰਦਰ ਜਿੱਥੇ ਆਪਾਂ ਖੜ੍ਹੇ ਹੋਏ ਆ ਇੱਥੇ 7-8-8 ਫੁੱਟ ਪਾਣੀ ਸੀ। ਮਤਲਬ ਮੇਰੇ ਨਾਲ ਦਾ ਘਰ ਹੈ, ਇਹ ਕਹਿੰਦੇ ਸੀ ਸਾਡੇ ਬਿਜਲੀ ਵਾਲੇ ਸਵਿੱਚਾਂ ਤੋਂ ਵੀ ਉੱਪਰ ਪਾਣੀ ਲੰਘ ਗਿਆ ਸੀ। ਸੋ 93 ਚ ਰਾਤ ਨੂੰ ਆਇਆ, ਪਿਛਲੇ ਸਾਲ ਸ਼ਾਮ ਨੂੰ ਆਇਆ, ਹੋ ਸਕਦਾ ਇਸ ਵਾਰ ਬਿਲਕੁਲ ਦਿਨ ਚੜ੍ਹਦੇ ਹੀ ਆ ਜਾਵੇ ਜਾਂ ਕਿਸੇ ਹੋਰ ਟਾਈਮ ਆਵੇ। ਸੋ ਪ੍ਰਬੰਧ ਪਹਿਲਾਂ ਕਰਨੇ ਬੜੇ ਜ਼ਰੂਰੀ ਹੈ। ਜਿੱਥੇ ਵੀ ਹੋਣ, ਜਿਹੜਾ ਵੀ ਬੰਦਾ ਹੈਗਾ ਸੋਚਦਾ, ਜਿੱਥੇ ਵੀ ਹੈਗਾ, ਜਿੰਨਾ ਕੁ ਪ੍ਰਬੰਧ ਕਰ ਸਕਦਾ, ਸਮਾਨ ਸਮੂਨ ਆਪਣਾ ਸਾਂਭ ਲਓ। ਪੈਨਿਕ ਹੀ ਹੋਣ ਦੀ ਲੋੜ ਨਹੀਂ ਕਿ ਤੁਸੀਂ ਬਹੁਤ ਖੌਫਜ਼ਦਾ ਜੀ ਹੜ੍ਹ ਆ ਗਿਆ, ਆਪਣੀ Interview ਸੁਣ ਕੇ ਕਹਿਣ ਜੀ ਇਹ ਜਿਹੜੀ ਗੱਲ ਕਰ ਰਹੇ ਆ ਨਾ ਲੱਗਦਾ ਹੜ੍ਹ ਆ ਗਿਆ, ਵੇਖੋ ਇਹਨਾਂ ਨੇ ਤਾਂ ਮੰਜੇ ਆਪਣੇ ਉੱਤੇ ਚੁੱਕ ਤੇ ਸੋਫੇ। ਇਹਦਾ ਮਤਲਬ ਇਹ ਨਹੀਂ ਹੈਗਾ, ਇਹਦਾ ਮਤਲਬ
ਇਹ ਨਾ ਅਮਰਜੀਤ ਜੀ, ਅਕਸਰ ਹੀ ਸੁਣਨ ਨੂੰ ਮਿਲਦਾ, ਕਈ ਮੀਡੀਆ ਚੈਨਲਾਂ ਵਾਲੇ ਕਹਿੰਦੇ ਨੇ ਕਿ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਵੀ ਲੋੜ ਨਹੀਂ, ਵੀ ਪੈਨਿਕ ਨਾ ਹੋਵੋ, ਵੀ ਡਰੋ ਨਾ।
ਬਿਲਕੁਲ ਨਾ ਚੇਤੰਨ ਹੋਣ ਦੀ ਲੋੜ ਹੈ।
ਜੇ ਹੁਣ ਵੀ ਨਾ ਡਰੇ, ਜਦੋਂ ਪਤਾ ਹੈ ਵੀ ਸਿਰ ਤੇ ਮੁਸੀਬਤ ਆਉਣ ਵਾਲੀ ਹੈ, ਫਿਰ ਕਦੋਂ ਡਰਾਂਗੇ?
ਨਹੀਂ ਡਰਨਾ ਨਹੀਂ ਨਾ ਚਾਹੀਦਾ, ਅਲਰਟ ਹੋਣਾ ਚਾਹੀਦਾ, ਸੁਚੇਤ ਹੋ ਜਾਓ ਵੀ ਠੀਕ ਹੈ ਪਾਣੀ ਆਉਣਾ, ਆਪਣਾ ਸਮਾਨ ਉੱਪਰ ਰੱਖ ਲਓ, ਕਾਗਜ਼ ਜਿਹੜੇ ਜ਼ਰੂਰੀ ਉੱਪਰ ਰੱਖ ਲਓ, ਕੱਪੜੇ ਜਿੰਨੇ ਉੱਚੇ ਕਰ ਸਕਦੇ ਆ ਕਰ ਲਓ, ਜੇ ਇੱਥੇ ਨਹੀਂ ਕਿਤੇ ਸ਼ਿਫਟ ਕਰ ਲਓ ਥੋੜ੍ਹੇ ਬਹੁਤੇ, ਤਾਂ ਕਿ ਲਾਸਟ ਮੂਮੈਂਟ 'ਤੇ ਜੇ ਤਾਂ ਅਗਰ ਤੁਹਾਨੂੰ ਉੱਪਰ ਘਰ ਦੇ ਰਹਿਣਾ ਪੈ ਜੇ ਤੁਸੀਂ ਆਰਾਮ ਨਾਲ ਚੜ੍ਹ ਸਕੋ। ਖਾਣ ਪੀਣ ਦਾ ਜਿਹੜਾ ਰਾਸ਼ਨ ਪਾਣੀ ਹੈ, ਆਟਾ, ਚਾਵਲ, ਸੁੱਕਾ ਦੁੱਧ, ਮੋਮਬੱਤੀ, ਫਿਰ ਦੀਆ ਸਲਾਈ, ਕੁਝ ਸਿਰ ਪੀੜ ਦੀ ਗੋਲੀ, ਕੁਝ ਹੋਰ ਦੀਆ ਪੱਟੀ ਪੁੱਟੀ ਕਰਨ ਵਾਲਾ ਸਮਾਨ, ਇਹ ਸਮਾਨ ਤੁਸੀਂ ਸਾਂਭ ਕੇ ਰੱਖ ਲਓ, ਕਿਉਂਕਿ ਲਾਸਟ ਮੂਮੈਂਟ 'ਤੇ ਜਦੋਂ ਹੜ੍ਹ ਆਉਣਾ ਉਦੋਂ ਬਿਜਲੀ ਚਲੀ ਜਾਣੀ ਹੈ, ਤੁਹਾਡੇ ਕੋਲੇ ਕਿਸੇ ਆਉਣਾ ਨਹੀਂ, ਲਾਈਟ ਕਿੱਥੋਂ ਜਗਾਓਗੇ? ਤੁਹਾਡੇ ਕੋਲ ਮੋਮਬੱਤੀ ਹੋਣੀ ਚਾਹੀਦੀ ਆ, ਟਾਰਚ ਹੋਣੀ ਚਾਹੀਦੀ ਆ, ਸੈੱਲ ਹੋਣੇ ਚਾਹੀਦੇ ਆ, TV ਬੰਦ ਹੋ ਜਾਣਾ, ਤੁਹਾਡੇ ਮੋਬਾਇਲ ਚਾਰਜ ਕਰਨ ਵਾਸਤੇ ਪ੍ਰਬੰਧ ਕਰ ਛੱਡੋ, ਰੇਡੀਓ 'ਤੇ ਤੁਹਾਡੇ ਕੋਲ ਹੈਗਾ ਤਾਂ ਉਹ ਵੀ ਰੱਖੋ, ਕਿਉਂਕਿ ਰੇਡੀਓ 'ਚ ਇਨਫੋਰਮੇਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ। ਮੋਬਾਇਲਾਂ 'ਤੇ ਤੁਹਾਡੇ ਰੀਚਾਰਜ ਦਾ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਤੁਸੀਂ ਜਿਹੜਾ ਉਹ ਤੁਹਾਨੂੰ ਮੈਸੇਜ ਆ ਸਕੇ, ਮਜਬੂਰੀ ਆ ਤੁਸੀਂ ਕਿਸੇ ਨੂੰ ਫੋਨ ਕਰ ਸਕੋ, ਤੁਹਾਨੂੰ ਕੋਈ ਫੋਨ ਕਰ ਸਕੇ। ਸੋ ਪੈਨਿਕ ਹੀ ਹੋਣ ਦਾ ਨਹੀਂ ਲੋੜ ਨਹੀਂ, ਖੌਫਜ਼ਦਾ ਨਾ ਹੋਵੋ ਕਿ ਮਰ ਗਏ ਜੀ, ਬਸ ਜੀ ਆਹ ਦੇਖੋ ਜੀ ਵਿਖਾਤਾ ਇਹਨਾਂ ਨੇ, ਹਾਂਜੀ ਸਪੈਸ਼ਲ ਸਟੋਰੀਜ਼ ਵਾਲੇ ਪ੍ਰੋਗਰਾਮ ਵਾਲਿਆਂ ਵੀ ਤੁਸੀਂ ਵਿਖਾ ਤਾਂ ਦੇਖੋ ਜੀ, ਲੋਕਾਂ ਦਾ ਸਮਾਨ ਚੁੱਕ ਲਿਆ, ਆਪਾਂ ਜਿਹੜਾ ਨਾ ਹੁਣ ਭੱਜ ਚੱਲੀਏ, ਇਹ ਗੱਲ ਨਹੀਂ ਹੈਗੀ। ਸਮਾਨ ਸਾਂਭ ਲਓ, ਘਰੇ ਰਹੋ, ਕੋਈ ਜ਼ਰੂਰੀ ਨਹੀਂ ਆਵੇ ਹੜ੍ਹ, ਹੋ ਸਕਦਾ ਮੀਂਹ ਪਵੇ, ਜ਼ਿਆਦਾ ਪਵੇ, ਪਰ ਜ਼ਿਆਦਾ ਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਅੱਜ ਮੀਂਹ ਪੈ ਗਿਆ, ਕੱਲ੍ਹ ਵੀ ਪੈ ਗਿਆ, ਪਰਸੋਂ ਵੀ ਪੈ ਗਿਆ, ਚੌਥੇ ਪੈ ਗਿਆ, 24 ਘੰਟੇ ਬੰਦ ਹੋ ਗਿਆ, ਫਿਰ ਨਿਕਲ ਗਿਆ ਪਾਣੀ। ਇੱਕ ਤਾਂ ਇਹ ਜ਼ਿਆਦਾ, ਇੱਕ ਜ਼ਿਆਦਾ ਹੈ ਕਿ ਲਗਾਤਾਰ 72 ਘੰਟੇ, 92 'ਚ ਜਿਵੇਂ ਪਿਆ ਸੀ, 93 'ਚ 72 ਘੰਟੇ ਅਗਰ ਲਗਾਤਾਰ ਇੱਥੇ ਪੈਂਦਾ, ਉੱਪਰ ਵੀ ਪੈ ਜੇ, ਇੱਥੋਂ ਵਾਲਾ ਪਾਣੀ ਨਿਕਲਦਾ ਨਹੀਂ, ਉੱਪਰ ਵਾਲਾ ਪਿੱਛੋਂ ਨਦੀ ਚੋਂ ਇੱਥੇ ਆ ਸਕਦਾ। ਸੋ ਉਸ ਲਈ ਅਲਰਟ ਹੋਣ ਦੀ ਲੋੜ ਹੈਗੀ, ਸੁਚੇਤ ਹੋਣ ਦੀ ਲੋੜ ਹੈ।
ਤੁਹਾਨੂੰ ਕੋਈ ਡਰ ਘਬਰਾਹਟ ਤਾਂ ਨਹੀਂ ਕੋਈ, ਜਿਸ ਤਰ੍ਹਾਂ ਕਿ ਤੁਸੀਂ ਇੰਨੇ ਚੈਨਲਾਂ ਉੱਤੇ Interview ਦੇ ਰਹੇ ਹੋ, ਸ਼ਾਇਦ ਕਈ ਵਾਰ ਡਰ ਲੱਗਦਾ ਹੈ ਖੁੱਲ੍ਹ ਕੇ ਬੋਲਣ ਤੋਂ। ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਕਿ ਜਿਹੜੇ ਮੁੱਦਿਆਂ ਉੱਤੇ ਬੋਲਣ ਦੀ ਲੋੜ ਹੈ, ਗੱਲਬਾਤ ਕਰਨ ਦੀ ਲੋੜ ਹੈ, ਉਹ ਕਰਨੇ ਚਾਹੀਦੇ ਆ ਜਾਂ ਡਰ ਦੇ ਮਾਰੇ ਚੁੱਪ ਕਰ ਜਾਣਾ ਚਾਹੀਦਾ ਹੈ?
ਨਹੀਂ, ਦੇਖੋ, ਡਰਨ ਵਾਲੀ ਕੋਈ ਗੱਲ ਨਹੀਂ। ਸਰਕਾਰਾਂ ਅਸੀਂ ਕਾਹਦੇ ਵਾਸਤੇ ਚੁਣਦੇ ਹਾਂ? ਉਹ ਸਾਨੂੰ ਸਹੂਲਤਾਂ ਦੇਣ ਵਾਸਤੇ, ਸਾਡੀਆਂ ਸਮੱਸਿਆਵਾਂ ਦੇ ਸਮਾਧਾਨ ਕਰਨ ਵਾਸਤੇ ਚੁਣਦੇ ਹਾਂ ਨਾ ਅਸੀਂ। ਤੇ ਜੇ ਉਹ ਕਰਦੇ ਨਹੀਂ ਹੈਗੇ ਤਾਂ ਫਿਰ ਸਾਨੂੰ ਬੋਲਣਾ ਚਾਹੀਦਾ। ਮੈਂ ਕੋਈ ਡਾਕਟਰ ਬਲਬੀਰ ਸਿੰਘ ਦੇ ਜਾਂ ਮਾਨ ਦੇ ਖਿਲਾਫ ਥੋੜ੍ਹਾ, ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿ ਰਹੇ ਹਾਂ। ਮਾਨ ਸਾਹਿਬ ਕੋਈ ਵੀ ਹੋਵੇ, ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕੀਤਾ।
ਚਾਹੇ ਉਹ ਕੋਈ ਵੀ ਹੋਏ ਸਰਕਾਰ।
ਅਗਰ ਅੱਜ ਪੰਜਾਬ ਦੇ ਵਿੱਚ ਘੱਗਰ ਦੇ, ਸਤਲੁਜ ਦੇ ਉੱਤੇ, ਬਿਆਸ ਤੇ ਜਾਂ ਪਟਿਆਲਾ ਨਦੀ ਦੇ ਉੱਤੇ ਜਿਹੜੇ ਹਾਲਾਤ ਬਣੇ ਆ, ਇਹਦੇ ਲਈ ਮਾਨ ਸਰਕਾਰ ਇਕੱਲੀ ਜ਼ਿੰਮੇਵਾਰ ਨਹੀਂ, ਇਹ ਤਾਂ ਪ੍ਰੈਜ਼ੈਂਟ ਗੌਰਮੈਂਟ ਹੈ ਨਾ, ਇਹਨਾਂ ਨੂੰ ਤਾਂ ਕਹਿਣਾ ਹੀ ਆ ਅਸੀਂ ਕਿ ਤੁਸੀਂ ਕੁਝ ਨਹੀਂ ਕੀਤਾ। ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਬਾਦਲ ਸਾਹਿਬ ਦੀ ਸਰਕਾਰ ਆਈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਕਾਂਗਰਸ ਅਕਾਲੀ ਇਕੱਠੇ ਆਏ, ਅਕਾਲੀ ਤੇ ਜਿਹੜੇ ਭਾਜਪਾ ਇਕੱਠੇ ਆਏ, ਇਹਨਾਂ ਸਰਕਾਰਾਂ ਨੇ ਨਾ ਵੋਟਾਂ ਲਈਆਂ ਨੇ, ਆਪਣੇ ਕੰਮ ਕੀਤੇ ਨੇ, ਛੋਟੇ ਮੋਟੇ ਸੜਕਾਂ ਥੋੜ੍ਹੀਆਂ ਬਹੁਤੀਆਂ ਬਣਾਤੀਆਂ, ਲੇਕਿਨ ਜਿੱਥੇ ਲੋਕਾਂ ਨੂੰ ਹਰ ਸਾਲ ਖਤਰਾ ਪੈਦਾ ਹੁੰਦਾ, ਘੱਗਰ ਹਰ ਸਾਲ ਮਾਰ ਕਰਦਾ। ਪਿਛਲੇ ਸਾਲ ਘੱਗਰ ਨੇ ਲੋਕਾਂ ਦੇ ਖੇਤਾਂ ਦੇ ਵਿੱਚ 5-5 ਫੁੱਟ ਰੇਤਾ ਭਰਤੀ ਹੈ। ਪਟਿਆਲਾ ਭੇਵਾ ਰੋਡ ਜਿਹੜੀ ਆ ਉਹ ਹਾਲੇ ਤੱਕ ਨਹੀਂ ਸੁਧਾਰੀ ਗਈ, ਉਹਦੇ ਉੱਤੇ ਹਾਲੇ ਵੀ ਮਿੱਟੀ ਜਿਹੜੀ ਆ ਉਹ ਰੱਖੀ ਹੋਈ ਆ। ਹੁਣ ਮੀਂਹ ਆ ਗਿਆ, ਉਹਨੇ ਮਿੱਟੀ ਚੁੱਕ ਕੇ ਫੇਰ ਮਾਰਨੀ ਆ। ਇਸੇ ਤਰ੍ਹਾਂ ਫਾਜ਼ਿਲਕਾ ਦਾ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਬਿਆਸ ਨੇ ਬੜਾ ਵੱਡਾ ਨੁਕਸਾਨ ਕੀਤਾ, ਉੱਥੇ ਸਤਲੁਜ ਨੇ ਨੁਕਸਾਨ ਕੀਤਾ, ਉੱਥੇ ਹਾਲੇ ਤੱਕ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਤਾਂ ਇਹ ਗੱਲ ਲੋਕਾਂ ਨੂੰ ਕਹਿਣੀ ਚਾਹੀਦੀ ਹੈ। ਮੈਂ ਤੇ ਕਹਿੰਦਾ, ਬਲਕਿ ਅਸੀਂ ਪਲਾਨ ਕਰਦੇ ਪਏ ਹਾਂ ਕਿ ਆਹ ਮੀਂਹ ਨਿਕਲ ਜਾਣਾ, ਅਸੀਂ ਤੇ ਆਪਣੇ ਇਸ ਇਲਾਕੇ ਨੂੰ ਬਚਾਉਣ ਵਾਸਤੇ ਕਮੇਟੀ ਇੱਕ ਬਣਾਈ ਹੋਈ ਆ। ਅਸੀਂ ਇਹ ਸੋਚਿਆ ਕਿ ਅਸੀਂ 2-3 ਮਹੀਨੇ ਦਾ ਅਲਟੀਮੇਟਮ ਸਰਕਾਰ ਨੂੰ ਦੇਣਾ, ਨਹੀਂ ਤੇ ਫਿਰ ਸਾਨੂੰ ਵੀ ਕਿਸਾਨਾਂ ਵਾਂਗੂ ਸੜਕਾਂ ਬੰਦ ਕਰਨੀਆਂ ਪੈਣਗੀਆਂ। ਇੰਨੇ ਲੋਕ ਨੇ ਇੱਥੇ ਰਹਿੰਦੇ, ਬਜ਼ੁਰਗ ਰਹਿੰਦੇ ਨੇ ਇੱਥੇ ਲੋਕ, 90-90 ਸਾਲਾਂ ਦੇ ਲੋਕ ਰਹਿ ਰਹੇ ਨੇ, ਇਕੱਲੇ ਰਹਿ ਰਹੇ ਨੇ। ਕੌਣ ਹੈ ਉਹਨਾਂ ਦਾ ਵਾਲੀ ਵਾਰਸ? ਐਡਮਿਨਿਸਟ੍ਰੇਸ਼ਨ ਆ ਸਕਦੀ ਹੈ ਉਸ ਟਾਈਮ? ਕਿਉਂ ਨਹੀਂ ਅਸੀਂ ਪ੍ਰਬੰਧ ਕਰ ਲੈਂਦੇ? ਨਦੀ ਨੂੰ ਤੁਸੀਂ ਜਿਹੜਾ ਉਹ ਖਾਲੀ ਕਰੋ, ਐਨਕਰੋਚਮੈਂਟ ਹਟਾਓ, ਇਹਨੂੰ ਡੂੰਘਾ ਕਰ ਲਓ। ਜਿਹੜੀਆਂ ਰੋਕਾਂ ਨੇ, ਉਹ ਪੁਲ ਹੈ ਜਿਹੜਾ ਬੀੜ ਵਾਲਾ ਅਗਲੇ ਪਾਸੇ ਆਪਣੇ ਉਹਦੇ ਵਿੱਚ ਬੀੜ ਕੀ ਕਹਿੰਦੇ ਆ, ਜੰਗਲ ਜਿਹਾ ਬਣਿਆ ਹੋਇਆ ਸਾਰਾ, ਬੀੜ ਹੈ ਜਿਹੜੀ ਸਾਡੀ, ਜ਼ੂ ਜਿਹੜਾ, ਉਹਨੂੰ ਚੌੜਾ ਕਰਾਓ। ਜੰਗਲਾਤ ਮਹਿਕਮੇ ਤੋਂ ਲੈ ਕੇ ਜਿਹੜੀ ਆ ਉਹ ਪਰਮਿਸ਼ਨ ਲੈ ਕੇ ਕਰਾਓ। ਸਾਨੂੰ ਪਿੱਛੇ ਜਿਹੇ ਪਤਾ ਲੱਗਿਆ ਕਿ ਸ਼ਾਇਦ ਜੰਗਲਾਤ ਮਹਿਕਮੇ ਨੂੰ ਪੰਜਾਬ ਗੌਰਮੈਂਟ ਨੇ ਲਿਖਿਆ ਕਿ ਨਦੀ ਨੂੰ ਜਿਹੜੀ ਹੈ ਉਹ ਅੱਗੋਂ ਵੱਡਾ ਪੁਲ ਚਾਹੀਦਾ ਖੁੱਲ੍ਹਾ ਕਰਨਾ। ਇਹਦੇ ਉੱਤੇ ਇੱਕ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਕਰੋੜਾਂ ਸੈ ਕਰੋੜਾਂ ਰੁਪਇਆ ਦਾ ਪ੍ਰੋਜੈਕਟ ਬਣਿਆ ਜਿਹੜਾ ਦੌਲਤਪੁਰ ਤੋਂ ਲੈ ਕੇ ਨਦੀ ਨੂੰ ਚੈਨਲਾਈਜ਼ ਕਰਨਾ। ਇੱਕ STP ਬਣਨ ਵੀ ਲੱਗ ਪਿਆ ਦੌਲਤਪੁਰ ਦੇ ਕੋਲੇ, ਹੁਣ 2 ਸਾਲ ਹੋ ਗਏ ਬਣਦੇ ਨੂੰ, ਲੇਕਿਨ ਨਦੀ ਦਾ ਕਿਨਾਰਾ ਉੱਚਾ ਕਰਨਾ, ਪੱਕਾ ਕਰਨਾ, ਡੂੰਘਾ ਕਰਨਾ, ਐਨਕਰੋਚਮੈਂਟ ਹਟਾਉਣੀ, ਅੱਗੇ ਜਿਹੜੀਆਂ ਬੋਟਲਨੈਕਸ ਨੇ ਉਹਨਾਂ ਨੂੰ ਦੂਰ ਕਰਨਾ, ਉਹ ਹਾਲੇ ਤੱਕ ਕੁਛ ਨਹੀਂ ਹੋਇਆ। ਸੋ ਸਰਕਾਰਾਂ ਨੂੰ ਬੋਲਣਾ ਚਾਹੀਦਾ ਸਾਰਿਆਂ ਨੂੰ। ਮੇਰੇ ਖਿਲਾਫ ਅਗਰ ਹੁੰਦੇ ਆ ਲੋਕ ਤੇ ਹੋ ਜਾਣ, ਸਰਕਾਰਾਂ ਹੁੰਦੀਆਂ ਤੇ ਹੋ ਜਾਣ, ਲੇਕਿਨ ਮੈਂ ਅੱਜ ਨਹੀਂ ਬੋਲੂੰਗਾ ਫਿਰ ਕਦੋਂ ਬੋਲੂੰਗਾ? ਜੇ ਲੋਕ ਅੱਜ ਨਹੀਂ ਬੋਲਣਗੇ, ਜਦੋਂ ਹੜ੍ਹ ਆ ਜਾਊਗਾ ਫਿਰ ਬਰਬਾਦੀ ਹੋਊਗੀ, ਫਿਰ ਬੋਲਣਗੇ। ਤਾਂ ਸਰਕਾਰਾਂ ਨੂੰ ਸੁਚੇਤ ਕਰਨ ਦੀ ਲੋੜ ਹੈਗੀ ਆ ਕਿ ਤੁਸੀਂ ਕੰਮ ਕਰੋ ਆ ਕੇ ਜਿਹੜੇ ਸਾਨੂੰ ਚਾਹੀਦੇ ਆ। ਵੋਟਾਂ ਵੇਲੇ ਤੁਸੀਂ ਆ ਜਾਂਦੇ ਹੋ, ਜਦੋਂ ਸਾਨੂੰ ਲੋੜ ਹੁੰਦੀ ਆ, ਹੜ੍ਹ ਦੇ ਵਿੱਚ ਸਾਡੇ ਮੰਤਰੀ ਸਾਹਿਬ ਆਏ ਸੀ, ਫੋਟੋ ਸ਼ੂਟ ਕਰਕੇ ਚਲੇ ਗਏ, ਸਾਡੇ ਕੋਲੇ ਅੱਜ ਤੱਕ ਨਹੀਂ ਕੋਈ ਬੋਲਿਆ। ਮੈਂ ਨਹੀਂ ਕਹਿੰਦਾ ਕਿ ਇਕੱਲੇ ਇਕੱਲੇ ਘਰ ਦੇ ਵਿੱਚ ਮਾਨ ਸਾਹਿਬ ਜਾਣ ਜਾਂ ਡਾਕਟਰ ਬਲਬੀਰ ਜਾਣ, ਪਰ ਗੱਲ ਹੈ ਲੋਕਾਂ ਦੀ ਸਮੱਸਿਆ ਤੇ ਹੱਲ ਹੋਣੀ ਚਾਹੀਦੀ ਹੈ ਨਾ, ਭਾਵੇਂ ਉਹ ਪ੍ਰਸ਼ਾਸਨ ਤੋਂ ਕਰਾਉਣ, ਕਿਸੇ ਤੋਂ, ਜਿਹਦੇ ਤੋਂ ਮਰਜ਼ੀ ਕਰਾਉਣ। ਸਮੱਸਿਆ ਹੈ ਕਿ ਹੜ੍ਹ ਨਹੀਂ ਆਉਣਾ ਚਾਹੀਦਾ, ਲੋਕੀ ਬਰਬਾਦ ਨਹੀਂ ਹੋਣੇ ਚਾਹੀਦੇ।
ਸ਼ੁਕਰੀਆ ਅਮਰਜੀਤ ਜੀ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਖਾਸ ਗੱਲਬਾਤ ਕਰਨ ਲਈ।
ਬਹੁਤ ਬਹੁਤ ਤੁਹਾਡਾ ਵੀ ਬਹੁਤ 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 ਸ਼ੁਕਰੀਆ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਡਰਨ ਦੀ ਲੋੜ ਨਹੀਂ, ਪਰ ਸਵਾਲ ਚੱਕਣੇ ਨਹੀਂ ਰੁਕਣੇ ਚਾਹੀਦੇ ਲੋਕਾਂ ਨੂੰ, ਕਿਉਂਕਿ ਇਹ ਇੱਕ ਬਹੁਤ ਵੱਡਾ ਸਵਾਲ ਹੈ। ਜਦ ਤੱਕ ਆਮ ਜਨਤਾ ਸਰਕਾਰ ਨੂੰ, ਪੁਰਾਣੀ ਸਰਕਾਰਾਂ ਦੇ ਉੱਤੇ ਜਿਹੜੇ ਇਹ ਇਹਨਾਂ ਨੇ ਕਾਰਨਾਮੇ ਕੀਤੇ ਆ, ਉਹਨਾਂ ਉੱਤੇ ਜਦ ਤੱਕ ਕੁਐਸਚਨ ਨਹੀਂ ਰੇਜ਼ ਕਰੇਗੀ, ਤਦੋਂ ਤੱਕ ਇਹੀ ਹਾਲ ਹੁੰਦਾ ਰਹੇਗਾ। ਜਦੋਂ ਬਾੜ ਆ ਜਾਏਗਾ, ਉਸ ਤੋਂ ਬਾਅਦ ਕੋਈ ਕੁਐਸਚਨ ਕਰਨ ਦਾ ਕੋਈ ਮਤਲਬ ਨਹੀਂ ਹੋਏਗਾ। ਸਰਕਾਰ ਤੇ ਪ੍ਰਸ਼ਾਸਨ ਨੂੰ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਹੈ। ਉੱਥੇ ਹੀ ਗੱਲ ਕਰੀਏ, ਪਹਿਲਾਂ ਵੀ ਕਈ ਖਬਰਾਂ ਦੇ ਵਿੱਚ, ਕਈ ਐਕਸਕਲੂਸਿਵ ਸਟੋਰੀਆਂ ਦੇ ਵਿੱਚ ਮੈਂ ਇਹੀ ਗੱਲਾਂ ਬਾਰ-ਬਾਰ ਜ਼ਿਕਰ ਕਰਦਾ ਕਿ ਵੱਡੀ ਨਦੀ ਦਾ ਇੱਕ ਜਿਹੜਾ ਪ੍ਰੋਜੈਕਟ ਪਾਸ ਹੋਇਆ ਸੀਗਾ ਪਿਛਲੀ ਸਰਕਾਰ ਦੇ ਦੌਰਾਨ, ਉਹਦਾ ਹਲੇ ਤੱਕ ਕੋਈ ਵੀ ਐਕਸਕਲੂਸਿਵ ਅਪਡੇਟ ਨਹੀਂ ਆਇਆ ਹੈ। ਉਹ ਸੋਚਣ ਵਾਲੀ ਗੱਲ ਹੈ ਕਿ ਆਖਿਰ ਉਹ ਇੰਨਾ ਵੱਡਾ ਲੱਖਾਂ ਕਰੋੜਾਂ ਦਾ ਪ੍ਰੋਜੈਕਟ ਜਿਹੜਾ ਪਾਸ ਹੋਇਆ ਸੀ, ਉਹ ਕਿੱਥੇ ਗਿਆ। ਜਲਦ ਮਿਲਾਂਗੇ ਹੋਰ ਨਵਾਂ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।